ਇਹ ਜਿਹੜੀ ਤੁਹਾਨੂੰ ਲਾਜ਼ਮੀ ਪੰਜਾਬ ਦੀ ਸੀਜ਼ਨ 3 ਚੱਲ ਰਿਹਾ ਹੈ ਤੇ ਜਿਹੜਾ ਪਤਰੀ ਉਹਨਾਂ ਜਿਹੜੇ ਹੈਗੇ ਇਵੈਂਟ ਕਰਾਏ ਜਾ ਰਹੇ ਨੇ ਕੀ ਕਰਨ ਬਹੁਤ ਬਹੁਤ ਧੰਨਵਾਦ ਜੀ ਖੇਡਾਂ ਵਤਨ ਪੰਜਾਬ ਦੀਆਂ ਇਹ ਜਿਹੜਾ ਸ਼ਬਦ ਹੈ ਜਦੋਂ ਉਹਨੂੰ ਆਪਾਂ ਬੋਲਦੇ ਆਂ ਤੇ ਕਮਾਨ ਮਹਿਸੂਸ ਹੁੰਦਾ ਸੀਜ਼ਨ 3 ਹੈ ਤੇ ਮੈਂ 20 ਸਾਲ ਸਪੋਰਟਸ ਕੀਤੀ ਹੈ ਵੀ ਕਈ ਵਾਰੀ ਕੋਈ ਐਸੇ ਇਵੈਂਟ ਸਰਕਾਰਾਂ ਜਦੋਂ ਸ਼ੁਰੂ ਕਰਦੀਆਂ ਨੇ ਨਾ ਪਹਿਲਾਂ ਪਹਿਲਾਂ ਲੱਗਦਾ ਵੀ ਯਾਰ ਨਹੀਂ ਇਸ ਤਰ੍ਹਾਂ ਨਹੀਂ ਹੋਣਾ ਪਰ ਜਦੋਂ ਉਹ ਆਪਾਂ ਨੂੰ ਵਰਤਦੇ ਆਂ ਬੱਚਿਆਂ ਦੇ ਵਿੱਚ ਜਿਹੜਾ ਮੈਨੂੰ ਲੱਗਦਾ ਵੀ ਇੰਨਾ ਜ਼ਿਆਦਾ ਉਤਸ਼ਾਹ ਹੈ ਇੰਨਾ ਜ਼ਿਆਦਾ ਜੋਸ਼ ਹੈ ਮੈਨੂੰ ਯਾਦ ਆ ਜਦੋਂ ਪਹਿਲੀ ਵਾਰੀ ਅਸੀਂ ਖੇਡਾਂ ਵਤਨ ਪੰਜਾਬ ਦੀਆਂ ਕਰਾਈਆਂ ਸੀ ਉਹਦੀ ਪਾਰਟਿਸਪੇਸ਼ਨ ਸੈਂਗੜ ਦੀ ਪਾਰਟਿਸਪੇਸ਼ਨ ਤੇ ਥਰਡ ਦੀ ਪਾਰਟਿਸਪੇਸ਼ਨ ਮੈਨੂੰ ਲੱਗਦਾ ਵੀ ਕਹਿੰਦੇ ਕਿ ਦੁੱਗਣੀ ਨਹੀਂ ਮੈਨੂੰ ਲੱਗਦਾ ਚੌਗਣੀ ਹੋ ਗਈ ਹੁਣ ਤਾਂ ਵੀ ਜਿਹੜਾ ਇਹਦੇ ਨਾਲ ਛੋਲੇ ਖੇਡਾਂ ਦੇ ਵਿੱਚ ਜ਼ੋਨ ਦੇ ਵਿੱਚ ਵੀ ਫਰਕ ਪਿਆ ਜ਼ਿਲ੍ਹੇ ਦੇ ਵਿੱਚ ਵੀ ਫਰਕ ਪਿਆ ਸਟੇਟ ਦੇ ਵਿੱਚ ਵੀ ਫਰਕ ਪਿਆ ਸੋ ਮੈਂ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦਾ ਤੇ ਸਾਡੇ ਸਪੋਰਟਸ ਮਿਨਿਸਟਰ ਸੀਗੇ ਮੀਤ ਹੇਰ ਜੀ ਉਹਨਾਂ ਦਾ ਜਿਹੜਾ ਰਲ ਕੇ ਸਾਂਝਾਇ ਪ੍ਰਾਲਾ ਸੀ ਤੇ ਇਹ ਜਿਹੜਾ ਬਹੁਤ ਕਾਰਗਰ ਜਿਹੜਾ ਸਾਬਤ ਹੋਇਆ ਲੱਗਦਾ ਜੀ ਕਿ ਕਿ ਅਸੀਂ ਲੋਕਾਂ ਡਰ ਰਹੇ ਸੀ ਤੇ ਖੇਡਾਂ ਵੱਲ ਬੱਚੇ ਹੁਣ ਵਾਪਸ ਆ ਰਹੇ ਨੇ ਮੈਂ ਕਹਿੰਦਾ ਜੀ ਚੰਗੇ ਚੰਗੇ ਘਰਾਂ ਦੇ ਬੱਚੇ ਸਪੋਰਟਸ ਵਾਲੇ ਪਾਸੇ ਮੁੜੇ ਨੇ ਇੱਕ ਚੰਗਾ ਸਾਇਨ ਹੈ ਇੱਕ ਚੰਗਾ ਸਿਗਨਲ ਹੈ ਕਿ ਜਿਹੜੇ ਚੰਗੇ ਘਰਾਂ ਦੇ ਜਿਹੜੇ ਪੁਰਾਣੇ ਸਪੋਰਟਸਮੈਨ ਸੀ ਉਹਨਾਂ ਦੇ ਜਿਹੜੇ ਬੱਚੇ ਉਹ ਵੀ ਸਾਰੇ ਐਕਸ ਸਪੋਰਟਸਮੈਨ ਸੀ ਉਹਨਾਂ ਦੇ ਬੱਚੇ ਹੁਣ ਚੰਗੇ ਆ ਚਾਹ ਪੁਸ਼ਤੀ ਹੈ ਚਾਹ ਕਬੱਡੀ ਹੈ ਅ ਬੜੀਆਂ ਗੇਮਾਂ ਦੇ ਵਿੱਚ ਜਿਹੜੇ ਬੱਚੇ ਬਹੁਤ ਵੱਡੇ ਲੈਵਲ ਤੇ ਪਾਰਟਿਸਪੇਟ ਕਰ ਰਹੇ ਇਹ ਫਸਟ ਮੈਨ ਲਗਾ 10000 ਸੀ ਯਾਰ ਸੀ 7000 ਤੇ 5000 ਇਹਦੇ ਵਿੱਚ ਇਹਨਾਂ ਦੀ ਕਮੋਡੀਸ਼ਨ ਰਹਿਣ ਦਾ ਕਰਨ ਦਾ ਉਹ ਸਾਰਾ ਜਿਹੜਾ ਸਪੋਰਟਸ ਡਿਪਾਰਟਮੈਂਟ ਦਾ ਹੁੰਦਾ ਬਹੁਤ ਸੋਹਣਾ ਉਪਰਾਲਾ ਨਵੇਂ ਬੱਚਿਆਂ ਨੂੰ ਇੱਕ ਨਵਾਂ ਪਲੇਟਫਾਰਮ ਮਿਲ ਜਾਣਾ ਸਾਲ ਦੇ ਵਿੱਚ 4-5 ਵਾਰੀ ਕੰਪੀਟੀਸ਼ਨ ਮਿਲ ਜਾਣਾ ਮੈਨੂੰ ਲੱਗਦਾ ਕਿ ਇੱਕ ਖੇਡਾਂ ਵਤਨ ਪੰਜਾਬ ਦੀਆਂ ਜਿਹਦੇ ਵਿੱਚ ਪਿਓ ਪੁੱਤ ਦੋ ਪੀੜੀਆਂ ਇਕੱਠੀਆਂ ਵੀ ਪਾਰਟਿਸਿਪੇਟ ਕਰਦੀਆਂ ਸੋ ਮੈਂ ਸਾਡੇ ਡੀਸੀ ਸਾਹਿਬ ਨਾਲ ਖੜੇ ਨੇ ਪਟਿਆਲਾ ਤੋਂ ਸ਼ੇਰ ਮਾਜਰਾ ਜੀ ਸਾਡਾ ਵੀਰ ਜੱਸੀ ਡੀਐਸਓ ਸਾਹਿਬ ਸਾਰੀ ਸਪੋਰਟਸ ਦੀ ਜਿਹੜੀ ਸਾਡੀ ਟੀਮ ਹੈ ਕਲੋਂ ਸਾਹਿਬ ਨਾਲ ਖੜੇ ਸਾਡੀ ਸਪੋਰਟਸ ਦੀ ਜਿਹੜੀ ਟੀਮ ਹੈ ਆਮ ਆਦਮੀ ਪਾਰਟੀ ਦੇ ਨਾਲ ਇੱਕ ਸਪੋਰਟਸ ਦੀ ਜਿਹੜੀ ਟੀਮ ਹੈ ਉਹ ਵੀ ਸਾਰੀ ਸਾਂਝੇ ਮੰਚ ਤੇ ਆ ਤੇ ਖੇਡਾਂ ਵਤਨ ਪੰਜਾਬ ਦੀਆਂ ਸਪੋਰਟਸ ਡਿਪਾਰਟਮੈਂਟ ਐਂਡ ਐਜੂਕੇਸ਼ਨ ਡਿਪਾਰਟਮੈਂਟ ਤੇ ਰਲ ਕੇ ਜਿਹੜਾ ਇਹਨਾਂ ਦਾ ਸਾਂਝਾ ਪ੍ਰਾਲਾ ਹੁੰਦਾ ਸੋ ਮੈਂ ਆਪਣੇ ਵੱਲੋਂ ਸਾਰੀ ਆਪਣੀ ਆਮ ਆਦਮੀ ਪਾਰਟੀ ਦੀ ਟੀਮ ਵੱਲੋਂ ਸਾਡੇ ਅਸਰ ਸਾਹਿਬਾਨਾਂ ਦੇ ਵੱਲੋਂ ਸਾਰਿਆਂ ਨੂੰ ਬਹੁਤ ਬਹੁਤ ਮੁबारकबाद ਸਾਡੇ মিডিਆ ਵਾਲੇ ਭਰਾ ਤੇ ਅੱਜ ਗਰਮੀ ਵੀ ਸੀ ਮੈਂ ਮਾਫੀ ਮੰਗਦਾ ਵੀ 2 ਮਿੰਟ ਸਵੇਰ ਦਾ ਕਿਉਂਕਿ ਹੁਣ ਸਰਪੰਚੀ ਦੀਆਂ ਚੋਣਾਂ ਆਪਣੇ ਵੱਲੋਂ ਕਾਹੀ ਰਿਹਾ ਹੈ ਸੈਂਟਰ ਦੇ ਤੱਕ ਤਰੀਕੇ ਦੇ ਉਹਨਾਂ ਦੀਆਂ ਆਪਣੀਆਂ ਗੇਮਾਂ ਸੀ ਕਿ ਉਹਨਾਂ ਨੇ ਖੇਲੋ ਇੰਡੀਆ ਦੇ ਵਿੱਚ ਅਲੱਗ ਕੀਤਾ ਪਰ ਮੈਂ ਕਹਿੰਦਾ ਜੇ ਸਾਂਝਾ ਅਪਰਾਲਾ ਹੋਵੇ ਤਾਂ ਜਿਹੜਾ ਉਹ ਬੱਚਿਆਂ ਨੂੰ ਜ਼ਿਆਦਾ ਫਾਇਦਾ ਹੁੰਦਾ ਅਪਰਾਲੇ ਜਿਹੜੇ ਖੇਡਾਂ ਦੇ ਵਿੱਚ ਜਿਹੜੇ ਉਹ ਸਾਂਝੇ ਅਪਰਾਲੇ ਹੋਣੇ ਚਾਹੀਦੇ ਕਬੱਡੀ ਹੈ ਛੁੱਭੀ ਕਬੱਡੀ ਦੇ ਪਲੇਅਰ ਨਹੀਂ ਜਾਂ ਨਾਮ ਦੀ ਪੂਰਾ ਤੇ ਕਬੱਡੀ ਨੂੰ ਪ੍ਰਸੰਨ ਕੀਤਾ ਜਾ ਬਿਲਕੁਲ ਜੀ ਕਬੱਡੀ ਇਹਦੇ ਵਿੱਚ ਨੈਸ਼ਨਲ ਸਟਾਈਲ ਵੀ ਹੈ ਸਰਕਸ ਸਟਾਈਲ ਵੀ ਹੈ ਸਰਕਸ ਸਟਾਈਲ ਆਪਾਂ ਕਰਾਵਾਂਗੇ ਤੇ ਨੈਸ਼ਨਲ ਸਟਾਈਲ ਸੰਗਰੂਰ ਵਾਲੇ ਕਰਾਉਣਗੇ ਆਸ ਕਰਦੇ ਹਾਂ ਕਿ ਕੋਈ ਇਸ ਤੋਂ ਵੱਡਾ ਟੂਰਨਾਮੈਂਟ ਵੀ ਆ ਮੁੱਖ ਮੰਤਰੀ ਸਾਹਿਬ ਨੇ ਇਜਾਜ਼ਤ ਦਿੱਤੀ ਤੇ ਇਸ ਤੋਂ ਵੱਡਾ ਟੂਰਨਾਮੈਂਟ ਵਿਖੇ ਕਬੱਡੀ ਦਾ ਜਿਹੜਾ ਜ਼ਰੂਰ ਕਰਨਾ। ਸਾਰੇ ਨਵੇਂ ਸਾਡੇ ਮੰਤਰੀ ਸਾਹਿਬਾਨਾਂ ਨੂੰ ਬਹੁਤ-ਬਹੁਤ ਮੁਬਾਰਕਾਂ ਆਸ ਕਰਦੇ ਹਾਂ ਕਿ ਉਹ ਪੰਜਾਬ ਨੂੰ ਜਿਹੜਾ ਹੋਰ ਤੇਜ਼ ਰਫ਼ਤਾਰ ਦੇ ਨਾਲ ਜਿਹੜਾ ਆਪਣਾ ਕੱਲੀ ਵਿਕਾਸ ਹੋਵੇਗਾ। ਸੋ ਅੱਜ ਉਹ ਸੌਹ ਚੁੱਕਣਗੇ। ਉਹਨਾਂ ਨੂੰ ਮਤਰਾਲੇ ਮਿਲਣਗੇ। ਮੀਡੀਆ ਦੇ ਜਰੀਏ ਉਹ ਨਵੇਂ ਚੁਣੇਗੇ ਸਾਡੇ ਸਾਥੀਆਂ ਨੂੰ ਬਹੁਤ-ਬਹੁਤ ਮੁਬਾਰਕਾਂ। ਕੋਸਟੇ ਕੁਦਾਲ ਜੀ ਬਹੁਤ ਸਾਰੇ ਕੁਝ ਦੇ ਹੈ ਜਿਹਨੇ ਆਪਾਂ ਦੇਪਾਰਟਮੈਂਟ ਦੇ ਸਪੋਰਟ ਦੇ ਵਿੱਚ ਵੀ ਜਿਹੜੇ ਆ ਨਵੇਂ ਜਿਹੜੇ ਪੁਸਤਕਾਰ ਨੇ ਉਹ ਬੜੇ ਕੁਆਲਿਫਾਈਡ ਨੇ ਫਿਟੋਮਾ ਹੋਲਡਰ ਨੇ ਹਨ ਉਸ ਤੋਂ ਐਨਆਈਐਸ ਤੋਂ ਪਰ ਜਿਹੜੇ ਪੁਰਾਣੇ ਪੋਸਟ ਨੇ ਪੁੱਛੇ ਬੱਚਿਆਂ ਨੂੰ ਆਪਾਂ ਮਦਦ ਹੁੰਦਾ ਕਿ ਹਾਂ ਬੱਚਿਆਂ ਨੂੰ ਪ੍ਰੋਪਰ ਰੈਜ਼ਾਈਡੈਂਸ ਵੀ ਮਿਲਦੀ ਅਗਲੇ ਮਿੰਟ ਵਿੱਚ ਕੋਈ ਕੇਸ ਐਸਾ ਧਿਆਨ ਦੇ ਵਿੱਚ ਹੋਇਆ ਤੇ ਡੀਐਸਓ ਸਾਹਿਬ ਨਾਲ ਖੜੇ ਨੇ ਮੇਰੇ ਧਿਆਨ ਦੇ ਵਿੱਚ ਲਾ ਦਿਓ ਆਪਾਂ ਜੇ ਕੋਈ ਹੱਲ ਕਰਦਾ ਉਹ ਕੋਲ ਤਾਂ ਇੱਕ ਉਹ ਦੱਸੋ ਬਹੁਤ ਬਹੁਤ ਧੰਨਵਾਦ ਜੀ